ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਸਿੱਖ ਇਤਿਹਾਸ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਨੈਕਸਟ ਕੁਐਸਚਨਸ, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ ਅਤੇ ਪੇਪਰ ਵੀ ਦੋਨਾਂ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ 987 ਤੱਕ ਕੀਤੀ ਸੀ, ਅੱਜ ਕਰਾਂਗੇ ਉਸ ਤੋਂ ਨੈਕਸਟ। ਭਗਤ ਪੀਪਾ ਜੀ ਦੀ ਪਤਨੀ ਦਾ ਕੀ ਨਾਮ ਸੀ? ਸੀਤਾ ਜੀ। ਭਗਤ ਪੀਪਾ ਜੀ ਦੀ ਪਤਨੀ ਦਾ ਕੀ ਨਾਮ ਸੀ? ਸੀਤਾ ਜੀ। ਭਗਤ ਪੀਪਾ ਜੀ ਦੇ ਆਤਮਿਕ ਗੁਰੂ ਕੌਣ ਸਨ? ਸਵਾਮੀ ਰਾਮਾਨੰਦ ਜੀ। ਭਗਤ ਪੀਪਾ ਜੀ ਦਾ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਯੋਗਦਾਨ ਹੈ? ਇੱਕ ਸ਼ਬਦ ਤੇ ਅੰਗ ਕਿੰਨੇ ਆ? 695 ਉੱਤੇ। ਇੱਕ ਸ਼ਬਦ ਆ ਜੋ ਕਿ 695 ਅੰਗ ਦੇ ਉੱਪਰ ਹੈ। ਭਗਤ ਪੀਪਾ ਜੀ ਦੀਆਂ ਹੋਰ ਰਚਨਾਵਾਂ ਕਿਹੜੀਆਂ ਹਨ? ਬਾਣੀ ਪੀਪਾ ਜੀ ਤੇ ਸਰਵ ਗੁਟਕਾ। ਭਗਤ ਪੀਪਾ ਜੀ ਦੀ ਕੁੱਲ ਉਮਰ ਕਿੰਨੀ ਸੀ? 136 ਸਾਲ। ਭਗਤ ਪੀਪਾ ਜੀ ਬਾਰੇ ਕੀ ਮਾਨਤਾ ਹੈ? ਇਹਨਾਂ ਬਾਰੇ ਵਿੱਚ ਮਾਨਤਾ ਹੈ ਕਿ ਇਹ ਰਾਜਸਥਾਨ ਦੇ ਰਾਜਪੂਤ ਰਾਜਾ ਸਨ ਅਤੇ ਇੱਕ ਛੋਟੀ ਜਿਹੀ ਰਿਆਸਤ ਗਕਰੋਨਗੜ੍ਹ ਇਹਨਾਂ ਦੇ ਅਧਿਕਾਰ ਵਿੱਚ ਸੀ। ਬਹੁਤ ਜਲਦੀ ਹੀ ਰਾਜਸ਼ਾਹੀ ਦੀ ਵਿਲਾਸਤਾ ਵੱਲੋਂ ਇਹਨਾਂ ਦਾ ਮਨ ਭਰ ਗਿਆ ਅਤੇ ਇਹਨਾਂ ਦੀ ਉਦਾਸੀਨਤਾ ਨੇ ਘਰ ਵਾਲਿਆਂ ਦੀ ਚਿੰਤਾ ਵਿੱਚ ਬੜ੍ਹਾਵਾ ਕੀਤਾ। ਇਹਨਾਂ ਨੂੰ ਸਮਝਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ, ਲੇਕਿਨ ਅਸਫਲ ਰਹੀ। ਇਹਨਾਂ ਦੇ ਚਿੱਤ ਵਿੱਚ ਇੱਕ ਇੱਛਾ ਪ੍ਰਬਲ ਹੋ ਗਈ ਕਿ ਪ੍ਰਭੂ ਕੀ ਹੈ ਅਤੇ ਰੱਬੀ ਮੇਲ ਕਿਵੇਂ ਹੁੰਦਾ ਹੈ। ਇਸ ਪ੍ਰਬਲਤਾ ਨੇ ਇਹਨਾਂ ਦੇ ਦਿਨਾਂ ਦਾ ਚੈਨ ਅਤੇ ਰਾਤਾਂ ਦੀ ਨੀਂਦ ਖਰਾਬ ਕਰ ਦਿੱਤੀ ਤੇ ਤੁਸੀਂ ਸਭ ਕੁਝ ਭੁਲਾ ਦਿੱਤਾ। ਮੰਨਿਆ ਜਾਂਦਾ ਹੈ ਕਿ ਇਸ ਦਸ਼ਾ ਵਿੱਚ ਤੁਹਾਡਾ ਮੇਲ ਸਵਾਮੀ ਰਾਮਾਨੰਦ ਜੀ ਵੱਲੋਂ ਹੋਇਆ। ਤੁਸੀਂ ਇਹਨਾਂ ਦੇ ਪ੍ਰਵਚਨ ਸੁਣੇ, ਸ਼ਾਂਤੀ ਮਿਲੀ ਅਤੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ ਕਿ ਚੇਲਾ ਬਣਾ ਲਿਓ। ਹੁਕਮ ਹੋਇਆ ਕਿ ਇੰਨੀ ਜਲਦੀ ਤਾਂ ਕੂਏ ਵਿੱਚ ਛਲਾਂਗ ਮਾਰ ਦੇ। ਇਹ ਸ਼ਬਦ ਸੁਣਦੇ ਹੀ ਤੁਸੀਂ ਕੂਏ ਦੇ ਵੱਲ ਦੌੜ ਪਏ, ਲੇਕਿਨ ਛਲਾਂਗ ਮਾਰਨ ਤੋਂ ਪਹਿਲਾਂ ਹੀ ਭਗਤ ਰਾਮਾਨੰਦ ਜੀ ਦੇ ਚੇਲਿਆਂ ਨੇ ਫੜ ਲਿਆ ਅਤੇ ਰਾਮਾਨੰਦ ਜੀ ਨੇ ਇਹਨਾਂ ਨੂੰ ਛਾਤੀ ਵੱਲੋਂ ਲਗਾ ਲਿਆ। ਨੈਕਸਟ ਹੈ, ਭਗਤ ਪੀਪਾ ਜੀ ਜੋਤੀ ਜੋਤ ਕਦੋਂ ਸਮਾਏ? 1562 ਈਸਵੀ ਵਿੱਚ। ਭਗਤ ਰਾਮਾਨੰਦ ਜੀ ਦਾ ਪਹਿਲਾ ਨਾਮ ਕੀ ਸੀ? ਰਾਮਾਦੱਤ। ਭਗਤ ਰਾਮਾਨੰਦ ਜੀ ਦਾ ਜਨਮ ਕਦੋਂ ਹੋਇਆ ਸੀ? 1366 ਈਸਵੀ ਵਿੱਚ। ਭਗਤ ਰਾਮਾਨੰਦ ਜੀ ਦੇ ਪਿਤਾ ਦਾ ਕੀ ਨਾਂ ਸੀ? ਭੂਰੇ ਕਰਮਾ ਜੀ। ਭਗਤ ਰਾਮਾਨੰਦ ਜੀ ਦੀ ਮਾਤਾ ਜੀ ਦਾ ਕੀ ਨਾਂ ਸੀ? ਸ਼੍ਰੀ ਸੁਸ਼ੀਲ ਜੀ। ਭਗਤ ਰਾਮਾਨੰਦ ਜੀ ਦਾ ਜਨਮ ਕਿਸ ਸਥਾਨ ਉੱਤੇ ਹੋਇਆ? ਕਾਸ਼ੀ, ਬਨਾਰਸ, ਉੱਤਰ ਪ੍ਰਦੇਸ਼ ਵਿਖੇ। ਭਗਤ ਰਾਮਾਨੰਦ ਜੀ ਦੀ ਰਚਨਾ ਕਿਹੜੀ ਹੈ? ਸ਼੍ਰੀ ਰਾਮਾਚਰਨ ਪਾਦੀ। ਭਗਤ ਰਾਮਾਨੰਦ ਜੀ ਦੇ ਪ੍ਰਮੁੱਖ ਚੇਲੇ ਕੌਣ ਸਨ? ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਪੀਪਾ ਜੀ ਅਤੇ ਭਗਤ ਸੈਨ ਜੀ। ਭਗਤ ਰਾਮਾਨੰਦ ਜੀ ਦੀ ਉਮਰ ਕਿੰਨੀ ਸੀ? 101 ਸਾਲ।
ਭਗਤ ਰਾਮਾਨੰਦ ਜੀ ਦੀ ਸਭ ਤੋਂ ਮਹੱਤਵਪੂਰਨ ਕਾਰਜ ਕੀ ਸੀ? ਭਗਤੀ ਲਹਿਰ, ਜਿਹਨੂੰ ਪੂਰੇ ਦੇਸ਼ ਵਿੱਚ ਫੈਲਾਇਆ। ਭਗਤ ਰਾਮਾਨੰਦ ਜੀ ਨੇ ਕੀ ਸਿੱਖਿਆ ਦਿੱਤੀ? ਈਸ਼ਵਰ ਕਿਸੇ ਇੱਕ ਜਾਂ ਕਿਸੇ ਵਿਸ਼ੇਸ਼ ਸਥਾਨ ਉੱਤੇ ਨਹੀਂ ਰਹਿੰਦਾ, ਉਹ ਤਾਂ ਹਰ ਸਥਾਨ ਉੱਤੇ ਮੌਜੂਦ ਹੈ। ਈਸ਼ਵਰ ਗੁਰੂ ਦੀ ਕਿਰਪਾ ਨਜ਼ਰ ਵੱਲੋਂ ਮਿਲਦਾ ਹੈ ਅਤੇ ਮਨੁੱਖ ਸਰੀਰ ਵਿੱਚ ਯਾਨੀ ਕਿ ਘਟ ਵਿੱਚ ਹੀ ਹੁੰਦਾ ਹੈ। ਭਗਤ ਰਾਮਾਨੰਦ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਯੋਗਦਾਨ ਹੈ? ਇੱਕ ਸ਼ਬਦ ਰਾਗ ਬਸੰਤ, ਅੰਗ 1195 ਉੱਤੇ। ਭਗਤ ਰਾਮਾਨੰਦ ਜੀ ਨੇ ਕਿਸ ਸੰਪਰਦਾਇ ਦੀ ਨੀਂਹ ਰੱਖੀ? ਭਗਤ ਰਾਮਾਨੰਦ ਜੀ ਨੇ ਉਦਾਰਵਾਦੀ ਸੰਪਰਦਾਇ ਦੀ ਨੀਂਹ ਰੱਖੀ। ਤੁਸੀਂ ਸ਼ੂਦਰਾਂ ਭਾਵ ਤਥਾਕਥਿਤ ਅਛੂਤਾਂ ਅਤੇ ਹੋਰ ਛੋਟੀ ਜਾਤੀ ਦੇ ਭਗਤਾਂ ਨੂੰ ਆਪਣੇ ਸੰਪਰਦਾਇ ਵਿੱਚ ਸ਼ਾਮਿਲ ਕੀਤਾ ਅਤੇ ਉਹਨਾਂ ਨੂੰ ਹਿਰਦਾ ਵੱਲੋਂ ਲਗਾ ਕੇ ਭਗਤੀ ਰਸਤੇ ਵਿੱਚ ਉਹਨਾਂ ਦੀ ਅਗਵਾਈ ਕੀਤੀ। ਨੈਕਸਟ ਹੈ, ਭਗਤ ਰਾਮਾਨੰਦ ਜੀ ਦਾ ਸਭ ਤੋਂ ਖੂਬਸੂਰਤ ਪਹਿਲੂ ਕੀ ਸੀ? ਰਾਮਾਨੰਦ ਜੀ ਦਾ ਸਭ ਤੋਂ ਖੂਬਸੂਰਤ ਪਹਿਲੂ ਇਹ ਸੀ ਕਿ ਤੁਸੀਂ ਸੰਸਕ੍ਰਿਤ ਦਾ ਤਿਆਗ ਕਰ ਲੋਕ ਭਾਸ਼ਾ ਵਿੱਚ ਆਪਣਾ ਵਿਚਾਰ ਪੇਸ਼ ਕੀਤੇ। ਬੇਸ਼ੱਕ ਸੰਸਕ੍ਰਿਤ ਵਿੱਚ ਹੀ ਇਹਨਾਂ ਦੇ ਕੁਝ ਗ੍ਰੰਥ ਮਿਲਦੇ ਹਨ। ਭਗਤ ਰਾਮਾਨੰਦ ਜੀ ਜੋਤੀ ਜੋਤ ਕਦੋਂ ਸਮਾਏ ਜਾਂ ਸਰੀਰ ਕਦੋਂ ਤਿਆਗਿਆ? 1467 ਈਸਵੀ ਵਿੱਚ। ਭਗਤ ਰਾਮਾਨੰਦ ਜੀ ਦਾ ਅੰਤਮ ਸਥਾਨ ਕਿਹੜਾ ਹੈ? ਪੰਜੰਗ ਘਾਟ, ਬਨਾਰਸ। ਭਗਤ ਰਵਿਦਾਸ ਜੀ ਦਾ ਜਨਮ ਕਦੋਂ ਹੋਇਆ ਸੀ? 1414 ਈਸਵੀ ਵਿੱਚ। ਭਗਤ ਰਵਿਦਾਸ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ? ਰਾਮ ਅਲੀਅਸ ਮਾਨਦਾਸ ਜਾਂ ਸੰਤੋਖੀਆ ਜੀ। ਨੈਕਸਟ ਹੈ, ਭਗਤ ਰਵਿਦਾਸ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਤੁਰਬੀਨੀਆ ਕਰਮਾ ਦੇਵੀ ਜੀ, ਕੋਸ ਦੇਵੀ ਜੀ। ਭਗਤ ਰਵਿਦਾਸ ਜੀ ਦਾ ਜਨਮ ਕਿਸ ਸਥਾਨ ਉੱਤੇ ਹੋਇਆ ਸੀ? ਕਾਸ਼ੀ, ਉੱਤਰ ਪ੍ਰਦੇਸ਼। ਭਗਤ ਰਵਿਦਾਸ ਜੀ ਦੇ ਗੁਰੂ ਕੌਣ ਸਨ? ਰਾਮਾਨੰਦ ਜੀ। ਭਗਤ ਰਵਿਦਾਸ ਜੀ ਕਿਸ ਜਾਤੀ ਵੱਲੋਂ ਸੰਬੰਧ ਰੱਖਦੇ ਸਨ? ਚਮਾਰ ਜਾਤੀ ਵੱਲੋਂ। ਇਸ ਦਾ ਪ੍ਰਗਟਾਅ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਮਿਲਦਾ ਹੈ। ਭਗਤ ਰਵਿਦਾਸ ਜੀ ਦੀ ਕੁੱਲ ਉਮਰ ਕਿੰਨੀ ਸੀ? 104 ਸਾਲ। ਭਗਤ ਰਵਿਦਾਸ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਯੋਗਦਾਨ ਹੈ? 40 ਸ਼ਬਦ 16 ਰਾਗਾਂ ਵਿੱਚ। ਭਗਤ ਰਵਿਦਾਸ ਜੀ ਜੋਤੀ ਜੋਤ ਕਦੋਂ ਸਮਾਏ ਅਤੇ ਉਹਨਾਂ ਨੇ ਦੇਹ ਕਦੋਂ ਤਿਆਗੀ? 1518 ਈਸਵੀ ਵਿੱਚ। ਭਗਤ ਰਵਿਦਾਸ ਜੀ ਨੇ ਕਿਸ ਸਥਾਨ ਉੱਤੇ ਦੇਹ ਤਿਆਗੀ? ਕਾਸ਼ੀ, ਬਨਾਰਸ। ਭਗਤ ਰਵਿਦਾਸ ਜੀ ਦਾ ਜੱਦੀ ਪੇਸ਼ਾ ਕੀ ਸੀ? ਜੁੱਤੇ ਬਣਾਉਣ ਦਾ ਕਾਰਜ। ਭਗਤ ਸਧਨਾ ਜੀ ਦਾ ਜਨਮ ਕਦੋਂ ਹੋਇਆ ਸੀ? 1180 ਈਸਵੀ ਵਿੱਚ। ਭਗਤ ਸਧਨਾ ਜੀ ਦਾ ਜਨਮ ਕਿਸ ਸਥਾਨ ਉੱਤੇ ਹੋਇਆ? ਗ੍ਰਾਮ ਸਿਹਾਲਵਾਲ, ਹੈਦਰਾਬਾਦ, ਸਿੰਧ, ਪਾਕਿਸਤਾਨ ਦੇ ਵਿੱਚ ਆ, ਲੇਕਿਨ ਇਹ ਸਾਬਤ ਨਹੀਂ ਹੁੰਦਾ। ਭਗਤ ਸਧਨਾ ਜੀ ਦਾ ਪੇਸ਼ਾ ਕੀ ਸੀ? ਕਸਾਈ ਸਨ। ਭਗਤ ਸਧਨਾ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਯੋਗਦਾਨ ਹੈ? ਇੱਕ ਸ਼ਬਦ ਰਾਗ ਬਿਲਾਵਲ, ਅੰਗ 858। ਭਗਤ ਸਧਨਾ ਜੀ ਕਿਸ ਸਥਾਨ ਉੱਤੇ ਜੋਤੀ ਜੋਤ ਸਮਾਏ ਅਤੇ ਕਿੱਥੇ ਦੇਹ ਤਿਆਗੀ? ਸਰਹੰਦ, ਪੰਜਾਬ ਵਿਖੇ। ਭਗਤ ਸਧਨਾ ਜੀ ਦੀ ਆਖਰੀ ਨਿਸ਼ਾਨੀ ਕਿੱਥੇ ਹੈ? ਇੱਕ ਮਸਜਿਦ, ਲੇਕਿਨ ਇਹਨਾਂ ਦੀ ਬਾਣੀ ਤੋਂ ਇਹ ਸਾਬਿਤ ਨਹੀਂ ਹੁੰਦਾ ਕਿ ਇਹ ਮੁਸਲਮਾਨ ਸਨ। ਭਗਤ ਸੈਨ ਜੀ ਦਾ ਜਨਮ ਕਦੋਂ ਹੋਇਆ ਸੀ?
1390 ਈਸਵੀ ਵਿੱਚ। ਭਗਤ ਸੈਨ ਜੀ ਦਾ ਜਨਮ ਕਿਸ ਸਥਾਨ ਉੱਤੇ ਹੋਇਆ ਸੀ? ਗ੍ਰਾਮ ਸੋਹਿਲ ਠਾਠੀਅਨ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ। ਭਗਤ ਸੈਨ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ? ਸ਼੍ਰੀ ਮੁਕੰਦ ਰਾਏ ਜੀ। ਭਗਤ ਸੈਨ ਜੀ ਦੀ ਮਾਤਾ ਜੀ ਦਾ ਕੀ ਨਾਂ ਸੀ? ਮਾਤਾ ਜੀਵਨੀ ਜੀ। ਭਗਤ ਸੈਨ ਜੀ ਦੀ ਪਤਨੀ ਜੀ ਦਾ ਕੀ ਨਾਂ ਸੀ? ਸ਼੍ਰੀਮਤੀ ਸੁਲੱਖਣੀ ਜੀ। ਭਗਤ ਸੈਨ ਜੀ ਦਾ ਪੇਸ਼ਾ ਕੀ ਸੀ? ਨਾਈ ਸਨ। ਭਗਤ ਸੈਨ ਜੀ ਨੂੰ ਆਤਮਿਕ ਰੂਪ ਵੱਲੋਂ ਗਿਆਨ ਕਿਸ ਨੇ ਦਿੱਤਾ? ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਨੇ। ਭਗਤ ਸੈਨ ਜੀ ਦੀ ਕੁੱਲ ਉਮਰ ਕਿੰਨੀ ਸੀ? 50 ਸਾਲ। ਭਗਤ ਸੈਨ ਜੀ ਕਿਸ ਰਾਜੇ ਦੇ ਸ਼ਾਹੀ ਨਾਈ ਸਨ? ਬਿਦਰ ਦੇ ਰਾਜਾ। ਭਗਤ ਸੈਨ ਜੀ ਕਿਸ ਪ੍ਰਮੁੱਖ ਸੰਤ ਦੇ ਪਰਮ ਸੇਵਕ ਸਨ? ਸੰਤ ਗਿਆਨੇਸ਼ਵਰ ਜੀ। ਭਗਤ ਸੈਨ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਯੋਗਦਾਨ ਹੈ? ਇੱਕ ਸ਼ਬਦ। ਭਗਤ ਸੈਨ ਜੀ ਜੋਤੀ ਜੋਤ ਕਦੋਂ ਸਮਾਏ ਜਾਂ ਉਹਨਾਂ ਨੇ ਕਦੋਂ ਦੇਹ ਤਿਆਗੀ? 1440 ਈਸਵੀ ਵਿੱਚ। ਭਗਤ ਸੂਰਦਾਸ ਜੀ ਦਾ ਪਹਿਲਾ ਨਾਮ ਕੀ ਸੀ? ਮਦਨ ਮੋਹਨ। ਭਗਤ ਸੂਰਦਾਸ ਜੀ ਦਾ ਜਨਮ ਕਦੋਂ ਹੋਇਆ? 1529 ਈਸਵੀ ਵਿੱਚ। ਭਗਤ ਸੂਰਦਾਸ ਜੀ ਦਾ ਜਨਮ ਕਿਸ ਸਥਾਨ ਉੱਤੇ ਹੋਇਆ ਸੀ? ਕਾਸ਼ੀ, ਬਨਾਰਸ। ਭਗਤ ਸੂਰਦਾਸ ਜੀ ਦਾ ਜਨਮ ਕਿਸ ਪਰਿਵਾਰ ਵਿੱਚ ਹੋਇਆ ਸੀ? ਬ੍ਰਾਹਮਣ ਪਰਿਵਾਰ। ਭਗਤ ਸੂਰਦਾਸ ਜੀ ਦੀ ਰਚਨਾ ਕਿਹੜੀ ਹੈ? ਸੂਰਸਾਗਰ ਗ੍ਰੰਥ। ਭਗਤ ਸੂਰਦਾਸ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ? ਪੰਡਤ ਰਵਿਦਾਸ ਜੀ। ਭਗਤ ਸੂਰਦਾਸ ਜੀ ਦੇ ਸਮੇਂ ਕੌਣ ਸ਼ਾਸਕ ਸੀ? ਅਕਬਰ। ਭਗਤ ਸੂਰਦਾਸ ਜੀ ਦਾ ਪੇਸ਼ਾ ਕੀ ਸੀ? ਅਕਬਰ ਦੇ ਪ੍ਰਮੁੱਖ ਅਹਿਲਕਾਰ। ਭਗਤ ਸੂਰਦਾਸ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਯੋਗਦਾਨ ਹੈ? ਇੱਕ ਲਾਈਨ। ਅੰਗ 1253 ਈਸਵੀ, ਸੌਰੀ, ਅੰਗ 1253 ਤੇ। ਭਗਤ ਤਰਲੋਚਨ ਜੀ ਦਾ ਜਨਮ ਕਦੋਂ ਹੋਇਆ ਸੀ? 1267 ਈਸਵੀ ਵਿੱਚ। ਭਗਤ ਤਰਲੋਚਨ ਜੀ ਦਾ ਜਨਮ ਕਿਸ ਸਥਾਨ ਉੱਤੇ ਹੋਇਆ ਸੀ? ਗ੍ਰਾਮ ਬਾਰਸੀ, ਜ਼ਿਲ੍ਹਾ ਸ਼ੋਲਾਪੁਰ, ਰਾਜਸਥਾਨ। ਭਗਤ ਤਰਲੋਚਨ ਜੀ ਦੇ ਕਿਸ ਭਗਤ ਜੀ ਨਾਲ ਦੋਸਤਾਨਾ ਸੰਬੰਧ ਸਨ? ਭਗਤ ਨਾਮਦੇਵ ਜੀ ਨਾਲ। ਭਗਤ ਤਰਲੋਚਨ ਜੀ ਕਿਸ ਸਥਾਨ ਉੱਤੇ ਪ੍ਰਸਿੱਧ ਸਨ? ਮਹਾਰਾਸ਼ਟਰ ਅਤੇ ਉੱਤਰ ਪ੍ਰਦੇਸ਼। ਭਗਤ ਤਿਰਲੋਚਨ ਜੀ ਕਦੋਂ ਜੋਤੀ ਜੋਤ ਸਮਾਏ ਜਾਂ ਕਦੋਂ ਦੇਹ ਤਿਆਗੀ? 1335 ਈਸਵੀ ਵਿੱਚ। ਭਗਤ ਤਿਰਲੋਚਨ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਯੋਗਦਾਨ ਹੈ? ਚਾਰ ਸ਼ਬਦ। ਭਗਤ ਤਿਰਲੋਚਨ ਜੀ ਦਾ ਪੇਸ਼ਾ ਕੀ ਸੀ? ਦੁਕਾਨ, ਵਿਵਸਾਇ ਦੇ ਮਾਲਕ ਸਨ। ਭਗਤ ਤਿਰਲੋਚਨ ਜੀ ਦਾ ਕਿਸ ਜਾਤੀ ਵੱਲੋਂ ਸੰਬੰਧ ਸੀ? ਵੈਸ਼ਿਆ। ਤਿਰਲੋਚਨ ਸ਼ਬਦ ਦਾ ਸ਼ਾਬਦਿਕ ਮਤਲਬ ਕੀ ਹੈ? ਤਿੰਨ ਅੱਖਾਂ, ਜੋ ਭੂਤ, ਵਰਤਮਾਨ ਅਤੇ ਭਵਿੱਖ ਨੂੰ ਇਕੱਠੇ ਵੇਖ ਲਵੇ।
ਭੱਟ ਸ਼ਬਦ ਕੀ ਹੈ? ਸੰਸਕ੍ਰਿਤ ਦੇ ਸ਼ਬਦ ਭਰਿਤ ਦਾ ਪੰਜਾਬੀ ਰੂਪਾਂਤਰਨ ਭੱਟ ਹੈ। ਇਹ ਭਰੀ ਧਾਤੂ ਤੋਂ ਬਣਿਆ ਮੰਨਿਆ ਜਾਂਦਾ ਹੈ। ਭੱਟ ਕੌਣ ਹਨ? ਇਹ ਸ਼ਬਦ ਆਮ ਕਰਕੇ ਉਹਨਾਂ ਲੋਕਾਂ ਲਈ ਪ੍ਰਯੋਗ ਕੀਤਾ ਜਾਂਦਾ ਹੈ ਜੋ ਪੈਸੇ ਦੇ ਕੇ ਆਪਣੇ ਮਾਲਿਕ ਵੱਲੋਂ ਲੜਦੇ ਸਨ ਅਤੇ ਮਾਲਿਕ ਦੇ ਪ੍ਰਤੀ ਵਫਾਦਾਰੀ ਦਾ ਪ੍ਰਗਟਾਅ ਕਰਦੇ ਹੋਏ ਜ਼ਿੰਦਗੀ ਅਤੇ ਮੌਤ ਨੂੰ ਇੱਕ ਸਮਾਨ ਸਵੀਕਾਰ ਕਰਦੇ ਸਨ। ਇਸ ਦੇ ਇਲਾਵਾ ਇਸ ਸ਼ਬਦ ਦਾ ਪ੍ਰਯੋਗ ਉਹਨਾਂ ਲੋਕਾਂ ਲਈ ਵੀ ਕੀਤਾ ਜਾਂਦਾ ਸੀ ਜੋ ਮਹਾਂਬਲੀਆਵਾਂ ਅਤੇ ਸੂਰਵੀਰਾਂ ਦਾ ਗੁਣਗਾਨ ਕਰਦੇ ਸਨ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important questions. Please video useful ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫੇਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.